ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਸਿੰਘ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੁਹਾਨੂੰ ਤਾਂ ਰਾਮ ਰਾਮ ਹਜਮ ਨਹੀਂ ਨਾ ਹੁੰਦੀ। ਇਹ ਗੱਲ ਬੋਲ ਮੇਰੇ ਨਾਲ, ਬੋਲੋ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਓ, ਕੋ ਭਲੇ ਕੋ ਮੰਦੇ। ਇਹ ਤੁਕ ਦੇ ਅਰਥ ਮਾੜੇ ਜਿਹੇ ਸੁਣ ਲਿਓ, ਪਰ ਤੁਹਾਨੂੰ ਕੀ ਪਤਾ ਕਿ ਤੁਸੀਂ ਉਹ ਸਿੰਘ ਸਾਹਿਬ ਹੋ ਜਿਹੜੇ ਰਾਤ ਨੂੰ ਬਾਰਾਂ ਵਜੇ ਇੱਕ ਬਲਾਤਕਾਰੀ ਲੀਡਰ ਸੁੱਚਾ ਸਿੰਘ ਲੰਗਾਹ ਵੱਲੋਂ ਪੱਗ ਲੈ ਕੇ ਬਣੇ ਹੋਏ ਹੋ। ਤੁਹਾਨੂੰ ਪੰਥ ਨੇ ਪੱਗ ਨਹੀਂ ਦਿੱਤੀ, ਤੁਸੀਂ ਇੱਕ ਗੁਨਾਹਗਾਰ ਤੋਂ ਸਿੰਘ ਸਜੇ ਹੋ। ਮੈਨੂੰ ਪੰਥਕ ਪ੍ਰਵਾਨ ਆ, ਮੈਂ ਸਮਾਜ ਤੋਂ, ਗੈਰ ਸਮਾਜ ਤੋਂ, ਭਾਰਤ ਤੋਂ ਨਿਹੰਗ ਆਂ ਤੇ ਨਿਹੰਗ ਹੀ ਮਰ ਜਾਗਾ। ਦੂਜੀ ਗੱਲ ਸਿੰਘ ਸਾਹਿਬ ਜੀ, ਹੁਣ ਜੈ ਸ਼੍ਰੀ ਰਾਮ ਕਹਿਣ ਤੇ ਵੀ ਤੁਸੀਂ ਮੈਨੂੰ ਤਲਬ ਕਰੋਗੇ? ਤੁਸੀਂ ਤਿਲਕ ਲਾਉਣ ਤੋਂ, ਆ ਭਗਵਾ ਪਾਉਣ ਤੋਂ ਹਰਜੀਤ ਸਿੰਘ ਨੂੰ ਬਹਿਰੂਪੀਆ ਕਰਾਰ ਕਰ ਦਿੱਤਾ। ਫਿਰ ਤੁਸੀਂ ਹੁਣ ਇੱਕ ਸੰਦੇਸ਼ ਕਰੋ ਕਿ ਜਿਹੜੇ ਦਰਬਾਰ ਸਾਹਿਬ ਆ ਕੇ ਜੈ ਮਾਤਾ ਦੀ ਬੋਲਦੇ ਨੇ, ਜਿਹੜੇ ਦਰਬਾਰ ਸਾਹਿਬ ਆ ਕੇ ਜੈ ਸ਼੍ਰੀ ਰਾਮ ਬੋਲਦੇ ਨੇ, ਜਿਹੜੇ ਤਿਲਕ ਲਾਉਂਦੇ ਨੇ, ਜਿਹੜੇ ਮੂਰਤੀਆਂ ਨੂੰ ਪੂਜਦੇ ਨੇ, ਉਹਨਾਂ ਦੇ ਪੈਸਿਆਂ ਦੀ ਤੁਹਾਨੂੰ ਜ਼ਰੂਰਤ ਨਹੀਂ। ਕਿਆ ਉਹਨਾਂ ਨੂੰ ਗੁਰੂ ਘਰ ਜਾਣ ਦੀ ਹੁਣ ਜ਼ਰੂਰਤ ਨਹੀਂ? ਤੁਸੀਂ ਵੀ ਮੂਰਤ ਪੂਜਾ ਹੋ। ਤੁਸੀਂ ਢੱਡਰੀਆਂ ਵਾਲੇ ਤੋਂ ਜਿਹੜਾ ਹੁਣ ਸਨਮਾਨ ਚਿੰਨ੍ਹ ਲਿਆ ਨਾ, ਇੱਕ ਫੋਟੋ ਲਈ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਤੁਸੀਂ ਵੀ ਮੂਰਤੀ ਪੂਜਾ ਨੂੰ ਹੀ ਮੰਨ ਲਿਆ। ਤੁਸੀਂ ਵੀ ਹੁਣ ਮਸ਼ੀਨਰੀ ਨਹੀਂ ਰਹੇ, ਤੁਸੀਂ ਵੀ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤੀ ਜ਼ਾਹਰ ਕਰੀ ਆ। ਤੁਸੀਂ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਫੋਟੋ ਨੂੰ ਕਬੂਲ ਕੇ ਉਹਦਾ ਸਤਿਕਾਰ ਕਰਕੇ ਤੁਸੀਂ ਮੂਰਤੀ ਪੂਜਾ ਤੇ ਮੋਹਰ ਲਾਤੀ ਆ। ਸਿੰਘ ਸਾਹਿਬ ਜੀ, ਤੁਸੀਂ ਮੈਨੂੰ ਬਹਿਰੂਪੀਆ ਕਹਿੰਦੇ ਤੇ ਇਹ ਰੁਦਰਾਕਸ਼ ਦੀਆਂ ਮਾਲਾਂ ਤੇ ਇਹਨੂੰ ਗੌਰੀ ਸ਼ੰਕਰ ਆਖਦੇ ਨੇ। ਗੌਰੀ ਸ਼ੰਕਰ ਦਾ ਜੇ ਇਤਿਹਾਸ ਸੁਣਨਾ ਹੋਵੇ ਕਿਤੇ ਮੇਰੇ ਨਾਲ ਦੋ ਮਿੰਟ ਚਰਚਾ ਕਰ ਲਿਓ ਕਿ ਕਿੰਨੇ ਤਰ੍ਹਾਂ ਦੇ ਰੁਦਰਾਕਸ਼ ਹੁੰਦੇ ਨੇ। ਪਰ ਮੈਂ ਤੁਹਾਨੂੰ ਇੱਕ ਗੱਲ ਕਹਾਂ, ਤੁਸੀਂ ਹਿੰਦੂਆਂ ਦੀ, ਤੁਸੀਂ ਸਨਾਤਨ ਦੀ, ਤੁਸੀਂ ਭਾਰਤ ਦੀ, ਤੁਸੀਂ ਰਾਸ਼ਟਰ ਦੀ, ਤੁਸੀਂ ਤਿਰੰਗੇ ਦੀ, ਤੁਸੀਂ ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਨੂੰ, ਤੁਸੀਂ ਸਾਡੇ ਆਪਸੀ ਪਿਆਰ ਨੂੰ ਖਤਮ ਨਹੀਂ ਕੀਤਾ। ਤੁਹਾਡਾ ਧੰਨਵਾਦ ਹੈ, ਤੁਸੀਂ ਹੋਰ ਗੂੜ੍ਹਾ ਕੀਤਾ। ਇੱਕ ਗੱਲ ਹੋਰ ਹੈ, ਪੰਥ ਦੇ ਵਿੱਚ ਤੁਸੀਂ ਸਭ ਤੋਂ ਵੱਡੀ ਗਲਤੀ ਕਰੀ, ਤੁਸੀਂ ਕੱਲਿਆਂ ਨੇ ਹੁਕਮ ਕੀਤਾ। ਇਹ ਤੁਸੀਂ ਅਕਾਲ ਤਖਤ ਦੀ ਵਜ਼ੀਰ ਨੂੰ ਢਾਹ ਲਾਈ ਆ ਕਿ ਤੁਸੀਂ ਪੰਜ ਦੀ ਮਰਿਆਦਾ ਨੂੰ ਖਤਮ ਕਰ ਦਿੱਤਾ।
ਇੱਕ ਗੱਲ ਹੋਰ ਕਹਿਣਾ, ਆ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀਆਂ ਨੂੰ ਤੁਸੀਂ ਧੱਕੇ ਮਰਵਾ ਰਹੇ ਹੋ, ਉਹਨਾਂ ਦੇ ਵਰਖਲਾਫ ਤੁਸੀਂ ਕਿਉਂ ਨਹੀਂ ਬੋਲਦੇ? ਮੈਂ ਇੱਕ ਗੱਲ ਕਹਾਂਗਾ, ਜਿਸ ਵਿਅਕਤੀ ਨੇ ਉਸ ਕੁਕਰਮ ਕੀਤਾ, ਉਹ ਅਪਰਾਧ ਕੀਤਾ, ਉਹਨੂੰ ਜੇ ਫਾਂਸੀ ਵੀ ਹੋ ਜਾਵੇ ਉਹ ਥੋੜੀ ਹੈ। ਲੇਕਿਨ ਇਹ ਆਜ਼ਾਦ ਭਾਰਤ ਹੈ, ਇੱਥੇ ਪ੍ਰਵਾਸੀਆਂ ਦੇ ਨਾਲ ਖੜਨਾ ਹੀ ਧਰਮ ਹੈ।
ਇੱਕ ਬੰਦਾ ਵਾ ਬਹਿਰੂਪੀਆ, ਬਹਿਰੂਪੀਆ ਸਿੱਖ ਹਰਜੀਤ ਸਿੰਘ ਰਸੂਲਪੁਰ। ਇਹ ਮੈਂ ਮੀਡੀਆ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਬੰਦਿਆਂ ਨੂੰ ਐਵੇਂ ਨਹੀਂ ਆਪਾਂ ਮੈਕ ਦੇ ਅੱਗੇ ਲਿਆਇਆ ਕਰੀਏ। ਇਹ ਕੋਈ ਪੰਥ ਦਾ ਨੁਮਾਇੰਦਾ ਨਹੀਂ ਆ, ਸਿੱਖਾਂ ਦਾ ਨੁਮਾਇੰਦਾ ਨਹੀਂ ਆ, ਪੰਜਾਬ ਦਾ ਨੁਮਾਇੰਦਾ ਨਹੀਂ ਆ। ਇਹਨੇ ਪੰਥ ਲਈ, ਇਹਨੇ ਪੰਜਾਬ ਲਈ ਕੁਝ ਨਹੀਂ ਕੀਤਾ। ਉਹਨੇ ਇੱਕ ਪੰਜਾਬ ਦੇ ਖਿਲਾਫ ਐਵੇਂ ਝੂਠਾ ਹੀ ਪ੍ਰੋਪੋਗੰਡਾ ਕੀਤਾ ਕਿ ਪੰਜਾਬ ਦੇ ਬੰਦੇ ਜਦੋਂ ਸੇਵਾ ਕਰਨ ਗਏ, ਇਹਨਾਂ ਨੇ ਪੱਖਪਾਤ ਕੀਤਾ, ਇਹਨਾਂ ਨੇ ਵਿਤਕਰਾ ਕੀਤਾ। ਉੱਥੇ ਰਾਜ ਸਭਾ ਮੈਂਬਰ ਸਾਹਨੀ ਸਾਹਿਬ ਬੈਠੇ, ਮੈਂ ਉਹਨਾਂ ਨੂੰ ਵੀ ਕਿਹਾ ਵੀ ਇਹੋ ਜਿਹੇ ਬੰਦਿਆਂ ਦੇ ਖਿਲਾਫ ਕਾਰਵਾਈ ਕਰੋ ਜਿਹੜੇ ਝੂਠਾ, ਇਹ ਇੱਕ ਮਤਲਬ ਐਵੇਂ ਨਫ਼ਰਤ ਫੈਲਾਉਣ ਵਾਲੀ ਗੱਲ ਆ। ਪੰਜਾਬ 'ਚ ਕਦੀ ਜਿਹੜਾ ਨਫ਼ਰਤ ਵਾ ਇਹ ਨਹੀਂ ਚੱਲਦੀ ਹੈਗੀ।